ਤੁਸੀਂ ਸੁਣ ਰਹੇ ਹੋ ਕਿਤਾਬ ਬੇਲਿਓ ਨਿਕਲਦੇ ਸ਼ੇਰ 24ਵਾਂ ਅੰਕ ਹੈ ਕਿਆ ਜਾਣੋ ਗੁਰ ਜਗਾ ਗਿਰਾਈ ਜਾਂ ਤੇ ਮੈਂ ਪੈ ਸਖਤੀ ਆਈ ਕੋਚੇਰ ਲਾਹੌਰ ਟਿਕਨ ਤੋਂ ਮਗਰੋਂ ਸ਼ਾਹ ਲਈ ਗਰਮੀ ਕਟਣੀ ਔਖੀ ਹੋ ਗਈ ਭਾਦੋਂ ਦੇ ਚਮਾਸਿਆਂ ਨੇ ਸ਼ਾਹ ਦੀ ਬਸ ਕਰਵਾ ਦਿੱਤੀ ਭਾਦੋਂ ਦਾ ਮਹੀਨਾ ਕੱਟਣ ਲਈ ਉਹ ਲਾਮ ਲਸ਼ਕਰ ਸਮੇਤ ਕਲਾ ਨੌਰ ਆ ਗਿਆ ਇੰਨੇ ਦਿਨੀ ਡਰਾਉਣੇ ਸੁਪਨਿਆਂ ਨੇ ਸ਼ਾਹ ਦੀਆਂ ਰਾਤਾਂ ਦੀ ਨੀਂਦ ਉਡਾਈ ਹੋਈ ਸੀ ਕਿਸੇ ਆਮ ਆਦਮੀ ਨੂੰ ਭਿਆਨਕ ਜਾਪਣ ਵਾਲੇ ਸੁਪਣਿਆਂ ਨਾਲ ਬਾਤ ਆ ਸ਼ਾਹ ਦਾ ਨਾਦਰ ਸ਼ਾਹ ਦੇ ਸਮੇਂ ਤੋਂ ਹੀ ਸੀ ਉਹ ਜਾਣਦਾ ਸੀ ਕਿ ਨਾਦਰ ਨੂੰ ਵੀ ਇਹੋ ਜਿਹੇ ਸੁਪਨੇ ਅਕਸਰ ਆਇਆ ਕਰਦੇ ਸਨ ਤੇ ਉਹ ਅਬਦਾਲੀ ਨੂੰ ਦੱਸਦਾ ਵੀ ਹੁੰਦਾ ਸੀ ਪਰ ਜਿੰਨਾ ਕੁ ਉਹ ਅਬਦਾਲੀ ਜਾਣਦਾ ਸੀ ਨਾਦਰ ਕਦੇ ਆਪਣੇ ਸੁਪਣਿਆਂ ਤੋਂ ਡਰਿਆ ਨਹੀਂ ਸੀ ਸ਼ਾਹ ਵੀ ਅੱਜ ਤੱਕ ਕਿੱਥੇ ਡਰਿਆ ਸੀ ਪਰ ਐਤਕੀ ਕੁਝ ਵੱਖਰਾ ਹੋ ਰਿਹਾ ਸੀ ਇੱਕ ਖਾਸ ਸੁਪਨਾ ਉਸ ਨੂੰ ਅਕਸਰ ਆਉਣ ਲੱਗਾ ਸੀ ਤੇ ਉਹ ਡਰ ਕੇ ਉਠ ਖਲੋਂਦਾ ਸਾਹੋ ਸਾਹ ਹੋਇਆ ਪਾਣੀ ਪੀਂਦਾ ਤੇ ਮੁੜ ساری ਰਹਿੰਦੀ ਰਾਤ ਸੌਣਾ ਸਕਦਾ ਉਸ ਦੇ ਖਾਸ ਪਹਿਰੇਦਾਰਾਂ ਨੇ ਸ਼ਾਹ ਦਾ ਫਿਕਰ ਕਰਦੇ ਹੋਏ ਇਹ ਗੱਲ ਸ਼ਾਹਵਲੀ ਤੱਕ ਪਹੁੰਚਾ ਦਿੱਤੀ ਉਹਨਾਂ ਨੂੰ ਤਾਂ ਪਤਾ ਨਹੀਂ ਇਹ ਪਤਾ ਲੱਗਦਾ ਹੈ ਕਿ ਨਹੀਂ ਹਜ਼ੂਰ ਪਰ ਉਹ ਸੁੱਤੇ ਪਏ ਸਾਹ ਇਸ ਤਰ੍ਹਾਂ ਲੈ ਰਹੇ ਹੁੰਦੇ ਹਨ ਜਿਵੇਂ ਕੋਈ ਕਾਬਲੋ ਦੌੜ ਕੇ اٹਕ ਤੱਕ ਆਵੇ ਕੋਈ ਡਰ ਉਹਨਾਂ ਨੂੰ ਸੁਪਨਿਆਂ ਵਿੱਚ ਐਨਾ ਡਰਾਉਂਦਾ ਹੈ ਕਿ ਮੁੜਕਾ ਉਹਨਾਂ ਦੇ ਚਿਹਰੇ ਤੋਂ ਚੋਰੀਆ ਹੁੰਦਾ ਹੈ ਉਠਣਸਾਰੋ ਕੋ ਚਿਰ ਸਿਰ ਫੜ ਕੇ ਬੈਠੇ ਰਹਿੰਦੇ ਨੇ ਤੇ ਫਿਰ ਹਫਤੇ ਹੋਏ ਪਾਣੀ ਪੀਂਦੇ ਨੇ ਸ਼ਾਹ ਵਲੀ ਅਬਦਾਲੀ ਦੇ ਬਹੁਤ ਨੇੜੇ ਸੀ ਉਸਨੇ ਇੱਕ ਮੌਲਵੀ ਨੂੰ ਨਾਲ ਲਿਆ ਤੇ ਅਬਦਾਲੀ ਦੇ ਤੰਬੂ ਵਿੱਚ ਗਿਆ ਆਖਰ ਆਪਣੀ ਪਰੇਸ਼ਾਨੀ ਦਾ ਸਬਬ ਹਜ਼ੂਰ ਸਾਨੂੰ ਨਾ ਦੱਸਣਗੇ ਤਾਂ ਕਿਸ ਨੂੰ ਕਹਿਣਗੇ ਸ਼ਾਹ ਵਲੀ ਨੇ ਅਬਦਾਲੀ ਨੂੰ ਕਿਹਾ ਐਸੀ ਕੁਝ ਖਾਸ ਗੱਲ ਤਾਂ ਨਹੀਂ ਸ਼ਾਹ ਵਲੀ ਬਸ ਇੱਕ ਸੁਪਨੇ ਨੇ ਬਹੁਤ ਤੰਗ ਕੀਤਾ ਹੋਇਆ ਹੈ। ਜੰਗਾਂ, ਕਤਲਿਆਂ, ਲਾਸ਼ਾਂ ਦੇ ਢੇਰ ਇਹ ਤਾਂ ਸਾਡੇ ਜਹੀ ਜ਼ਿੰਦਗੀ ਜਿਉਣ ਵਾਲੇ ਸਭ ਸਿਪਾਈਆਂ ਦੇ ਸੁਪਨਿਆਂ ਦਾ ਹਿੱਸਾ ਨੇ ਦੁਰਲੇ ਦੌਰਾਨੀ। ਕੀ ਤੁਹਾਡੇ ਨਾਲ ਇਸ ਤੋਂ ਕੁਝ ਵੱਖਰਾ ਵਾਪਰ ਰਿਹਾ ਹੈ? ਜੰਗ ਸਾਡਾ ਕੀਤਾ ਹੈ ਸ਼ਾਹਵਲੀ। ਜੰਗ ਤਾਂ ਅਸੀਂ ਨਾਲ ਲੈ ਕੇ ਪੈਦਾ ਹੋਏ ਹਾਂ। ਕਤਲਿਆਂ, ਲਾਸ਼ਾਂ ਦੇ ਢੇਰ ਤਬਾਈਆਂ ਤਾਂ ਸਦਾ ਸਾਡੇ ਨਾਲ ਰਹਿਣਗੇ। ਇਹ ਸੁਪਨੇ ਤਾਂ ਮੈਨੂੰ ਲਗਭਗ ਬਚਪਨ ਤੋਂ ਹੀ ਆ ਰਹੇ ਨੇ। ਜਦ ਤੋਂ ਹੋਸ਼ ਸੰਭਾਲੀ ਹੈ ਜਾਗਦਾ ਹੋਇਆ ਵੀ ਤੇ ਸੁੱਤਿਆ ਵੀ ਇਹਨਾਂ ਦੇ ਰੂਬਰੂ ਰਿਹਾ ਹਾਂ ਨਾਲੇ ਸਾਡੇ ਤਾਂ ਜਿਸ ਬੱਚੇ ਨੂੰ ਇਹ ਸੁਪਨੇ ਨਾ ਆਉਣ ਉਸ ਦੇ ਅਫਗਾਨ ਖੂਨ ਤੇ ਸਗੋਂ ਸ਼ੱਕ ਕਰਨਾ ਚਾਹੀਦਾ ਹੈ ਜੇ ਕੋਈ ਜੰਗ ਦੇ ਸੁਪਨੇ ਨਹੀਂ ਦੇਖ ਸਕਦਾ ਤੋ ਦੁਆ ਕਰੇ ਕਿ ਉਸ ਦਾ ਜਨਮ ਅਫਗਾਨਿਸਤਾਨ ਦੀ ਧਰਤੀ ਤੇ ਨਾ ਹੋਵੇ ਫਿਰ ਹਜ਼ੂਰ ਦੀ ਨੀਂਦ ਉੱਡ ਜਾਣ ਦਾ ਕਾਰਨ ਕਿਹੜੀ ਗੱਲ ਹੈ ਸ਼ਾਹਬਲੀ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਮੈਨੂੰ ਇੱਕ ਸੁਪਨਾ ਲਗਭਗ ਰੋਜ਼ ਆਉਂਦਾ ਹੈ ਸ਼ਾਵਲੀ ਮੈਂ ਪਾਣੀ ਪੱਤ ਵਿੱਚ ਮਰਾਠਿਆਂ ਨਾਲ ਜੰਗ ਕਰ ਰਿਹਾ ਹਾਂ ਤੇ ਇੱਕ ਦਮ ਕੋਪਰਹੀੜ ਪਹੁੰਚ ਜਾਂਦਾ ਹਾਂ ਪਾਣੀ ਪੱਤ ਤੇ ਕੋਪਰਹੀੜ ਮੇਰੇ ਸੁਪਨੇ ਵਿੱਚ ਇੱਕ ਹੋ ਜਾਂਦੇ ਹਨ ਕਿਹੜਾ ਮੈਦਾਨ ਪਾਣੀ ਪੱਤ ਦਾ ਹੈ ਤੇ ਕਿਹੜਾ ਕੋਪਰਹੀੜ ਕੁਝ ਪਤਾ ਨਹੀਂ ਲੱਗਦਾ ਪਛਾਣ ਸਿਰਫ ਇੱਕ ਵਰਤਾਰੇ ਤੋਂ ਹੁੰਦੀ ਹੈ ਪਾਣੀ ਪੱਤ ਵਿੱਚ ਮੈਂ ਆਪਣਾ ਜੰਗੀ ਸਮਾਨ ਛੱਡ ਕੇ ਭੱਜੇ ਜਾਂਦੇ ਮਰਾਠਿਆਂ ਨੂੰ ਵੜ ਰਿਹਾ ਹੁੰਦਾ ਹਾਂ ਤੇ ਕੋਪਰ ਹੀੜ ਵਿੱਚ ਨਿਹੱਥੇ ਸਿੱਖ ਗੋਲੀਆਂ ਖਾ ਕੇ ਵੀ ਮੇਰੇ ਅੱਗੇ ਖਲੋਤੇ ਰਹਿੰਦੇ ਹਨ ਗੋਲੀਆਂ ਵੱਜਣ ਤੇ ਤਾਂ ਸਗੋਂ ਮੇਰੇ ਵੱਲ ਦੇਖ-ਦੇਖ ਹੱਸਦੇ ਹਨ ਸ਼ਾਹਵਲੀ ਕੁੱਪ ਦੀ ਧਰਤੀ ਤੇ ਪਾਣੀਪੱਤ ਦੀ ਧਰਤੀ ਵਿੱਚ ਉਥੇ ਖਲੋਤੇ ਦੁਸ਼ਮਨਾ ਦੇ ਵਤੀਰੇ ਕਰਕੇ ਜ਼ਮੀਨ ਅਸਮਾਨ ਦਾ ਫਰਕ ਦਿਸਣ ਲੱਗਦਾ ਹੈ ਪਾਣੀਪੱਤ ਵਿੱਚ ਮਰਾਠੇ ਮੇਰੀ ਮਾਰ ਤੋਂ ਡਰਦੇ ਮੇਰੇ ਅੱਗੇ ਭੱਜੇ ਜਾਂਦੇ ਹਨ ਤੇ ਸਿੱਖਾਂ ਨੂੰ ਮੈਂ ਮਾਰ ਕੇ ਵੀ ਮਾਰ ਨਹੀਂ ਪਾਉਂਦਾ ਜੀ ਹਜ਼ੂਰ ਕੁਝ ਹੋਰ ਵੀ ਵਾਪਰਦਾ ਹੈ ਮੌਲਵੀ ਬੋਲਦਾ ਹੈ ਵਾਪਰਦਾ ਤਾਂ ਸਭ ਇਸ ਤੋਂ ਮੰਗਰੋ ਹੀ ਹੈ ਇਥੋਂ ਤੱਕ ਤਾਂ ਮੈਨੂੰ ਸਿਰਫ ਧਰਤੀਆਂ ਦੇ ਫਰਕ ਦਾ ਹੀ ਪਤਾ ਲੱਗਦਾ ਹੈ ਮੈਂ ਅਜ ਤੱਕ ਇਹੋ ਸਮਝਦਾ ਰਿਹਾ ਹਾਂ ਕਿ ਹਰ ਥਾਂ ਦਾ ਦੁਸ਼ਮਣ ਮੇਰੇ ਲਈ ਇੱਕੋ ਜਿਹਾ ਹੈ ਟੀਕੋ ਜਹੀ ਬਹਾਦਰੀ ਤੇ ਕਾਇਰਤਾ ਦਿਖਾਉਂਦਾ ਹੈ ਪਰ ਸੁਪਨੇ ਵਿੱਚ ਇਥੋਂ ਤੱਕ ਤਾਂ ਮੈਨੂੰ ਸਿਰਫ ਇਹੋ ਯਾਦ ਕਰਵਾਇਆ ਜਾਂਦਾ ਹੈ ਕਿ ਪੰਜਾਬ ਦੀ ਧਰਤੀ ਦਾ ਵਤੀਰਾ ਹੁੱਲ ਧਰਤੀਆਂ ਨਾਲੋਂ ਵੱਖਰਾ ਹੈ ਜੀ ਅਸੀਂ ਸੁਣ ਰਹੇ ਹਾਂ ਹਜ਼ੂਰ ਅਬਦਾਲੀ ਨੂੰ ਚੁੱਪ ਹੋ ਗਿਆ ਦੇਖ ਕੇ ਸ਼ਾਹਵਲੀ ਬੋਲਦਾ ਹੈ ਫਿਰ ਇੱਕਦਮ ਸਨਨਾਟਾ ਸ਼ਾ ਜਾਂਦਾ ਹੈ ਸਭ ਪਾਸੇ ਲਾਸ਼ਾਂ ਹੀ ਲਾਸ਼ਾਂ ਹਨ ਤੇ ਮੈਂ ਇਕੱਲਾ ਸਭ ਦੇ ਵਿਚਾਲੇ ਖਲੋਤਾ ਹਾਂ ਮੈਨੂੰ ਆਪਣੀ ਜਿੱਤ ਦਾ ਅਹਿਸਾਸ ਹੁੰਦਾ ਹੈ ਤੇ ਮੈਂ ਹੱਸਣ ਲੱਗਦਾ ਹਾਂ ਥੋੜਾ ਚਿਰ ਤੱਕ ਮੈਂ ਇਕੱਲਾ ਹੱਸਦਾ ਰਹਿੰਦਾ ਹਾਂ ਤੇ ਫਿਰ ਕੁਝ ਹੋਰ ਹੱਸਣ ਦੀਆਂ ਆਵਾਜ਼ਾਂ ਆਉਣ ਲੱਗਦੀਆਂ ਹਨ ਮੈਂ ਆਸੇ ਪਾਸੇ ਦੇਖਦਾ ਹਾਂ ਤੇ ਮੇਰੇ ਆਲੇ ਦਿਵਾਲਿਓਂ ਕੁਝ ਲਾਸ਼ਾਂ ਉੱਠਣ ਲੱਗਦੀਆਂ ਹਨ ਉਹ ਉੱਠਦੇ ਹੋਏ ਉੱਚੀ ਉੱਚੀ ਹੱਸ ਰਹੇ ਹੁੰਦੇ ਹਨ ਹੌਲੀ ਹੌਲੀ ਕਰਕੇ ਸੈਂਕੜੇ ਲਾਸ਼ਾਂ ਉੱਠ ਖਲੋਂਦੀਆਂ ਹਨ ਤੇ ਉਹ ਮਰਾਠਿਆਂ ਦੀਆਂ ਨਹੀਂ ਹੁੰਦੀਆਂ ਸ਼ਾਵਲੀ ਇੱਕ ਵੀ ਮਰਾਠੇ ਦੀ ਨਹੀਂ ਹੁੰਦੀ ਉਹ ਸਾਰੀਆਂ ਤਾਂ ਸਿੱਖਾਂ ਦੀਆਂ ਹੁੰਦੀਆਂ ਹਨ ਉਹ ਉਠਦੇ ਨੇ ਤੇ ਮੇਰੇ ਵੱਲ ਦੇਖ ਦੇਖ ਕੇ ਹੱਸਦੇ ਨੇ ਜਿਵੇਂ ਮੇਰਾ ਮੁਖੌਲ ਉਡਾ ਰਹੇ ਹੋਣ ਕਿ ਮੈਂ ਮਾਰ ਕੇ ਵੀ ਉਹਨਾਂ ਨੂੰ ਮਾਰ ਨਹੀਂ ਸਕਿਆ ਮੈਂ ਡਰ ਜਾਂਦਾ ਹਾਂ ਤੇ ਉਹ ਹੱਸਦੇ ਰਹਿੰਦੇ ਨੇ ਕੋਸ ਸਮੇਂ ਮਗਰੋਂ ਇੱਕ ਧਮਾਕਾ ਹੁੰਦਾ ਹੈ ਜੀ ਹਜ਼ੂਰ ਕਿਹਸਾ ਧਮਾਕਾ ਇੱਕ ਧਮਾਕਾ ਹੁੰਦਾ ਹੈ ਤੇ ਉਹ ਸਾਰੇ ਸੋਗ ਵਿੱਚ ਬੈਠ ਜਾਂਦੇ ਨੇ ਮੈਂ ਉਹਨਾਂ ਦਾ ਹਰਮੰਦਰ ਢਾ ਦਿੱਤਾ ਹੈ ਤੇ ਉਹ ਸਭ ਉਦਾਸ ਹੋ ਕੇ ਹਰਮੰਦਰ ਦੇ ਢੇਰ ਕੋਲ ਬੈਠ ਜਾਂਦੇ ਨੇ ਪਰ ਮੈਂ ਹੁਣ ਹੱਸਦਾ ਨਹੀਂ ਤੇ ਫੇਰ ਕਹਿੰਦਾ ਅਬਦਾਲੀ ਚੁੱਪ ਹੋ ਜਾਂਦਾ ਹੈ ਤੇ ਫੇਰ ਕੀ ਹਜ਼ੂਰ ਫੇਰ ਕੀ ਹੁੰਦਾ ਹੈ ਫੇਰ ਕੁਝ ਦੇਰ ਮੰਗਰੋ ਢੇਰ ਹੋ ਚੁੱਕੇ ਹਰਮੰਦਰ ਦੇ ਮਲਬੇ 'ਚੋਂ ਦੀਵਿਆਂ ਦੀਆਂ ਲਾਟਾਂ ਨਿਕਲਣ ਲੱਗਦੀਆਂ ਹਨ ਉਹ ਲਾਟਾਂ ਹੌਲੀ-ਹੌਲੀ ਮੇਰੇ ਵੱਲ ਆਉਂਦੀਆਂ ਹਨ ਮੇਰੇ ਕੋਲ ਆਉਂਦਿਆਂ ਉਹ ਸਿੰਘਾਂ ਦਾ ਰੂਪ ਲੈ ਲੈਂਦੀਆਂ ਹਨ ਲਾਟਾਂ ਸਿੰਘ ਬਣ ਜਾਂਦੀਆਂ ਨੇ ਸ਼ਾਹਵਲੀ ਰੌਸ਼ਨੀਆਂ ਛੱਡ ਰਹੇ ਸਿੰਘ ਸੋਗ ਵਿੱਚ ਬੈਠੇ ਸਿੰਘ ਵੀ ਉੱਠ ਖਲੋਂਦੇ ਹਨ ਤੇ ਜੋ ਪਹਿਲਾਂ ਨਹੀਂ ਉੱਠੇ ਸਨ ਉਹਨਾਂ ਵਿੱਚ ਵੀ ਜਾਣਾ ਜਾਂਦੀ ਹੈ ਸਭ ਮੇਰੇ ਕਰੀਬ ਆਉਣ ਲੱਗਦੇ ਹਨ ਤੇ ਮੈਂ ਪੂਰਾ ਜ਼ੋਰ ਲਾ ਕੇ ਭਜਦਾ ਹਾਂ ਬਹੁਤ ਤੇਜ਼ੀ ਨਾਲ ਭੱਜਰ ਮੰਗਰੋਵੀ ਮੈਂ ਉਹਨਾਂ ਤੋਂ ਜ਼ਿਆਦਾ ਦੂਰ ਨਹੀਂ ਜਾ ਸਕਦਾ ਦੀਵਿਆਂ ਦੀਆਂ ਲਾਟਾਂ ਹਵਾ ਵਿੱਚ ਵੀ ਮੇਰਾ ਪਿੱਛਾ ਕਰ ਰਹੀਆਂ ਹਨ ਮੈਂ ਪਿੱਛੇ ਮੁੜ ਕੇ ਦੇਖਦਾ ਹਾਂ ਤਾਂ ਕੁਝ ਲਾਛਾਂ ਕੱਟੇ ਹੋਏ ਸਿਰਾਂ ਨੂੰ ਤਲੀਆਂ ਤੇ ਟਿਕਾਈ ਮੇਰੇ ਮੰਗਰ ਆ ਰਹੀਆਂ ਹਨ ਜਹਾਨ ਖਾਨ ਠੀਕ ਕਹਿੰਦਾ ਸੀ ਸ਼ਾਹਵਲੀ ਠੀਕ ਕਹਿੰਦਾ ਸੀ ਉਹ ਕਿ ਬਿਨਾਂ ਸਿਰ ਤੋਂ ਵੀ ਲੜ ਲੈਂਦੇ ਹਨ ਦੂਰੋਂ ਉੱਡਦੀਆਂ ਹੋਈਆਂ ਇਟਾਂ ਮੇਰੇ ਨੱਕ ਦੀ ਸੱਟ ਵਾਲੀ ਥਾਂ ਵੱਜਦੀਆਂ ਹਨ ਸਿੰਘ ਕਦੇ ਸ਼ਰੀਰਾਂ ਵਿੱਚ ਆ ਜਾਂਦੇ ਹਨ ਤੇ ਕਦੇ ਦੀਵਿਆਂ ਦੀਆਂ ਲਾਟਾਂ ਬਣ ਜਾਂਦੇ ਹਨ ਅਸਮਾਨ ਦੇ ਤਾਰੇ ਵੀ ਉਹਨਾਂ ਨਾਲ ਮਿਲ ਜਾਂਦੇ ਹਨ ਜੋ ਆਪਦਾ ਹੈ ਜਿਵੇਂ ਸਾਰੀ ਕਾਇਨਾਤ ਮੇਰੀ ਦੁਸ਼ਮਣ ਹੋ ਗਈ ਹੋਵੇ ਤੇ ਫਿਰ ਤੀਰਾਂ ਬਰਸ਼ੀਆਂ ਨੇਜਿਆਂ ਦੀ ਇੱਕ ਬੁਸ਼ਾਰ ਮੇਰੇ ਵੱਲ ਆਉਂਦੀ ਹੈ ਤੇ ਮੇਰੀ ਅੱਖ ਖੁੱਲ ਜਾਂਦੀ ਹੈ ਹਫਦਾ ਹੋਇਆ ਅਬਦਾਲੀ ਗੱਲ ਪੂਰੀ ਕਰਦਾ ਹੈ ਮੁੜਕਾ ਉਸ ਦੇ ਸਾਰੇ ਸ਼ਰੀਰ ਵਿੱਚੋਂ ਚੋਰਿਆ ਹੈ ਸਾਹ ਸਾਹ ਹੋਇਆ ਅਬਦਾਲੀ ਨੂੰ ਸ਼ਾਹਵਲੀ ਪਾਣੀ ਫੜਾਉਂਦਾ ਹੈ ਚਿਹਰਿਆਂ ਤੋਂ ਮੌਲਵੀ ਤੇ ਸ਼ਾਹਵਲੀ ਵੀ ਡਰੇ ਹੋਏ ਜਾਪ ਰਹੇ ਹਨ कोरोना ਕੋਲ ਵੀ ਸ਼ਾਹ ਦੀ ਇਸ ਮਰਜ਼ ਦਾ ਕੋਈ ਇਲਾਜ ਨਹੀਂ ਕੋਚੇਰ ਬੈਠੇ ਰਹਿਣ ਮੰਗਰੋਂ ਉਹ ਦੋਵੇਂ ਸ਼ਾਹ ਤੋਂ ਅੱਗੇ ਲੈ ਕੇ ਤੰਬੂ ਤੋਂ ਬਾਹਰ ਆ ਜਾਂਦੇ ਹਨ ਮੈਂ ਕਿਹਾ ਸੀ ਸ਼ਾਹ ਨੂੰ ਕਿ ਹਰਮੰਦਰ ਨੂੰ ਨਾ ਟਾਵੇ ਇੱਕ ਸੂਫੀ ਨੇ ਵੀ ਸ਼ਾਹ ਨੂੰ ਬਹੁਤ ਪਹਿਲਾਂ ਵਰਜਿਆ ਸੀ ਕਿ ਕਿਸੇ ਦੇ ਵੀ ਮੁਕੱਦਸ ਸਥਾਨ ਨੂੰ ਨੁਕਸਾਨ ਨਾ ਪਹੁੰਚਾਈ ਬਹੁਤ ਰੋਕਿਆ ਸੀ ਮੈਂ ਪਰ ਨਜੀਬ ਖਾਨ ਵਰਗਿਆਂ ਨੇ ਸ਼ਾਹ ਨੂੰ ਉਕਸਾਇਆ ਤੇ ਲਾਹੌਰ ਦੇ ਕਾਜ਼ੀਆਂ ਨੇ ਸ਼ਹਿ ਦਿੱਤੀ ਸ਼ਾਹ ਵਲੀ ਬਾਹਰ ਆ ਕੇ ਮੌਲਵੀ ਨੂੰ ਦੱਸਣ ਲੱਗਾ ਪਰ ਹੁਣ ਤਾਂ ਉਹ ਪਾਪ ਹੋ ਗਿਆ ਹੈ ਹੁਣ ਕੁਝ ਨਹੀਂ ਕੀਤਾ ਜਾ ਸਕਦਾ ਤੇ ਅਸੀਂ ਇੰਨੀ ਜ਼ਰੂਰਤ ਨਹੀਂ ਰੱਖਦੇ ਕਿ ਸ਼ਾਹ ਨੂੰ ਕਹੀਏ ਕਿ ਸਿੱਖਾਂ ਤੋਂ ਮਾਫੀ ਮੰਗੇ ਤੇ ਉਹਨਾਂ ਦਾ ਮੰਦਰ ਉਹਨਾਂ ਨੂੰ ਮੁੜ ਉਸਾਰ ਕੇ ਦੇਵੇ ਮੌਲਵੀ ਨੇ ਆਪਣੀ ਬੇਵਸੀ ਜ਼ਾਹਰ ਕੀਤੀ ਤੁਸੀਂ ਮੇਰੀ ਗੱਲ ਯਾਦ ਰੱਖਿਓ ਮੌਲਵੀ ਸਾਹਿਬ ਸ਼ਾਹ ਦੇ ਨੱਕ ਦਾ ਨਾਸੂਰ ਕਦੇ ਠੀਕ ਨਹੀਂ ਹੋਵੇਗਾ ਤੇ ਚੇਤੇ ਰੱਖਿਓ ਸ਼ਾਹ ਇਸੇ ਜ਼ਖਮ ਦੀ ਤਾਬਨਾ ਸਹਾਰਤਾ ਹੋਇਆ ਦੁਨੀਆ ਤੋਂ ਰੁਖਸਤ ਹੋਵੇਗਾ ਧੰਨਵਾਦ